ਕਾਰਡ ਪਾ ਦਿਓ, ਜਦੋਂ ਪ੍ਰੋਡਕਟ ਕਿਸੇ ਦਾ ਤੁਹਾਨੂੰ ਆਰਡਰ ਆਊਗਾ, ਸੋ ਜਿਵੇਂ ਬੰਗਾਲ 'ਚ ਬੰਗਾਲ ਤੋਂ ਆਰਡਰ ਆ ਗਿਆ, ਤੁਸੀਂ ਆਪਦੇ ਐਮਾਜ਼ੋਨ ਦਾ ਦੇ ਵਿੱਚ ਜਦ ਪ੍ਰੋਡਕਟ ਭੇਜਣਾ ਉਹਨਾਂ ਨੂੰ, ਉਹ ਲੈਣ ਵੀ ਆਪ ਆਉਂਦੇ ਨੇ ਤੇ ਪੈਸੇ ਤੁਹਾਨੂੰ ਐਮਾਜ਼ੋਨ ਤੇ ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਖਾਤੇ 'ਚ ਆ ਜਾਂਦੇ ਨੇ। ਹਰ ਹਫ਼ਤੇ ਤੁਹਾਨੂੰ ਲਗਾਤਾਰ ਪੈਸੇ ਆਉਣ ਲੱਗ ਜਾਣਗੇ। ਸੇਫ ਪੈਸੇ ਨੇ, ਕਿਤੇ ਭੱਜਦੇ ਨਹੀਂ, ਕੁਝ ਹੋਰ ਨਹੀਂ ਹੈਗਾ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਜਿੱਦਾਂ ਤੁਸੀਂ ਬੰਗਾਲ ਭੇਜਦੇ ਹੋ, ਐਮਾਜ਼ੋਨ ਦਾ ਕਮਿਸ਼ਨ ਹੈ, ਪਰ ਜੇ ਤੁਸੀਂ ਵਿੱਚ ਆਪਦਾ ਕਾਰਡ ਪਾ ਦੋਗੇ ਤਾਂ ਉਹ ਗਾਹਕ ਕਈ ਵਾਰ ਐਂ ਕਰਨ ਲੱਗ ਜਾਂਦਾ ਕਿ ਤੁਹਾਡੇ ਨਾਲ ਡਾਇਰੈਕਟ ਹੀ ਜੁੜ ਜਾਊਗਾ, ਤੁਹਾਡੇ ਨਾਲ ਨਿੱਜੀ ਤੌਰ ਤੇ ਤੁਹਾਨੂੰ WhatsApp ਦੇ ਉੱਪਰ ਮੈਸੇਜ ਆ ਜਾਇਆ ਕਰੂਗਾ ਕਿ ਯਾਰ ਐਂ ਕਰੋ ਵੀ ਮੈਨੂੰ ਇੱਥੇ ਬੰਗਾਲ ਦੇ ਵਿੱਚ ਦੋ ਕਿਲੋ ਸ਼ੱਕਰ ਭੇਜ ਦਿਓ, ਤੁਸੀਂ ਇੱਥੋਂ G S T ਦੇ ਬਿੱਲ ਕੱਟ ਕੇ ਉੱਥੇ ਭੇਜ ਦੋਗੇ। ਤਾਂ ਵੀਰੋ, ਜੇ ਆਨਲਾਈਨ ਮਾਰਕੀਟਿੰਗ ਇੰਨੀ ਵੱਡੀ ਆ, ਉਹ ਉੱਥੇ ਮੇਰੇ ਨਾਲ ਖੜੇ ਨੇ ਭੁਪਿੰਦਰ ਸਿੰਘ ਸੋਹੀ, ਭਾਰਤੀ ਕਿਸਾਨ ਯੂਨੀਅਨ ਨਾਲ ਇਹ ਜੁੜੇ ਹੋਏ ਨੇ। ਘੋੜੇ ਬਹੁਤ ਚੰਗੇ ਇਹਨਾਂ ਕੋਲੇ, ਨਾਮੀ ਘੋੜੇ ਰੱਖੇ ਹੋਏ ਨੇ, ਸੱਤ ਘੋੜੇ ਨੇ। ਇਹ ਫੁੱਲਾਂ ਦੀ ਖੇਤੀ ਕਰਦੇ ਨੇ। ਇਹ ਫੁੱਲ ਇੱਕ ਇਹਨਾਂ ਤੋਂ ਇਹਨਾਂ ਦਾ ਕੰਟਰੈਕਟ ਫਾਰਮਿੰਗ ਆ ਜਿਹੜੀ ਫੁੱਲਾਂ ਦੀ ਆ ਖੇਤੀ। ਇਹ ਤਕਰੀਬਨ ਇਹਨਾਂ ਨੇ ਪਿਛਲੀ ਵਾਰੀ ਬਾਰਾਂ ਵਿੱਘਿਆਂ 'ਚ ਫੁੱਲਾਂ ਦੀ ਖੇਤੀ ਕੀਤੀ ਸੀ। ਤਾਂ ਉਹ ਜਿਹੜੇ ਬਾਰਾਂ ਵਿੱਘੇ ਨੇ ਉਹਨਾਂ ਦੀ ਖੇਤੀ ਹੋਈ ਸੀ ਕੰਟਰੈਕਟ, ਤਾਂ ਉਹਦੇ ਵਿੱਚ ਜਿਹੜਾ ਕੰਟਰੈਕਟਰ ਆ ਉਹ ਵੀ ਆਪਣੇ ਪੰਜਾਬ ਦਾ ਹੀ ਸੀਗਾ। ਉਹ ਕਿੱਥੇ ਭੇਜ ਰਿਹਾ? ਯੂਰਪ 'ਚ ਭੇਜ ਰਿਹਾ, ਪਰ ਉਹ ਆਪਦੇ ਹਿਸਾਬ ਨਾਲ ਰੇਟ ਦਿੰਦਾ। ਪਰ ਜੇ ਮੈਂ ਵੀਰੇ ਨੂੰ ਐਤਕੀ ਕਿਹਾ ਕਿ ਐਮਾਜ਼ੋਨ ਤੇ ਤੁਸੀਂ ਆਪਦਾ ਖਾਤਾ, ਆਪਦਾ ਕਾਰਡ ਬਣਾਓ, ਜਾਂ ਇਹਨਾਂ ਨੇ ਫਲਿੱਪਕਾਰਟ ਤੇ ਬਣਾਇਆ। ਦੇਖੋ, ਜਿਹੜਾ ਵੀਹ ਗ੍ਰਾਮ ਗੇਂਦਿਆਂ ਦਾ ਬੀਜ ਆ, ਵੀਹ ਗ੍ਰਾਮ ਕੁਝ ਵੀ ਨਹੀਂ, ਇੱਕ ਗੇਂਦੇ ਚੋਂ ਨਿਕਲਿਆ ਹੁੰਦਾ, ਉਹ ਘੱਟੋ ਘੱਟ ਸੌ ਰੁਪਏ ਦਾ ਵੀਹ ਗ੍ਰਾਮ ਇਹ ਬੀਜ ਵਿਕ ਜਾਂਦਾ ਜੀ ਫਲਿੱਪਕਾਰਟ ਦੇ ਉੱਪਰ। ਤਾਂ ਵੀਰੇ ਉਹਨਾਂ ਨੇ ਵੀ ਐਤਕੀ ਸ਼ੁਰੂ ਕਰਨਾ, ਇਹਨਾਂ ਨੂੰ ਮੈਂ ਕਿਹਾ ਹੈਗਾ। ਬਾਕੀ ਜੇ ਤੁਸੀਂ ਵਧੇਰੇ ਜਾਣਕਾਰੀ ਲੈਣੀ ਹੋਊ ਤਾਂ ਤੁਸੀਂ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਮੇਰਾ ਅਕਾਊਂਟ ਅਬਜਿੰਦਰ ਸਿੰਘ ਸੰਘਾ ਲੱਭ ਲਿਓ, ਮੈਨੂੰ ਫੋਲੋ ਕਰ ਲਿਓ। ਟਾਈਮ ਟਾਈਮ ਤੇ ਤੁਹਾਨੂੰ ਵੀਡੀਓਜ਼ ਦੱਸਦੇ ਰਹਾਂਗੇ। ਜੇ ਸਮਝ ਨਹੀਂ ਆਊਗੀ ਕਿਸੇ ਭਰਾ ਨੂੰ ਤਾਂ ਮੈਨੂੰ ਉਹ ਤੇ ਮੈਸੇਜ ਵੀ ਕਰ ਦਿਓ, ਤਾਂ ਤੁਹਾਨੂੰ ਮੈਂ ਮੈਸੇਜ ਦਾ ਰਿਪਲਾਈ ਜਾਂ ਮੈਂ ਕਰੂੰਗਾ ਜਾਂ ਸਾਡੀ ਟੀਮ, ਆਨਲਾਈਨ ਐਕਸਪਰਟ ਜਿਹੜੀ ਟੀਮ ਹੈ, ਉਹ ਤੁਹਾਡੇ ਨਾਲ ਕੰਟੈਕਟ ਕਰ ਲਊ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ, ਜਿਹੜਾ ਨੌਜਵਾਨ ਯੂਥ ਬੈਠਾ ਇੱਥੇ ਸਾਡਾ, ਜੇ ਆਪਾਂ ਮੱਝ ਵੀ ਵੇਚਣੀ ਆ ਤਾਂ ਉਹਨੂੰ ਵੀ ਆਨਲਾਈਨ ਵੇਚੋ ਜੀ, ਆਨਲਾਈਨ ਐਡ ਪਾਓ। ਸਾਡੇ ਪਿੰਡ ਵਪਾਰੀ ਆਇਆ, ਉਹ ਮੱਝ ਤੇ ਮੋਹਰਾ ਨਸਲ ਦੀ ਮੱਝ ਸੀਗੀ, ਉਹ ਸੱਤਰ ਹਜ਼ਾਰ ਰੁਪਇਆ ਰੇਟ ਲਾ ਕੇ ਗਿਆ। ਉਹ ਮੇਰੇ ਕੋਲੇ ਆ ਗਿਆ, ਉਹ ਕਹਿੰਦਾ ਵੀ ਮੱਝਾਂ ਵੇਚਣੀਆਂ ਨੇ, ਵਪਾਰੀਆਂ ਨੇ ਸਾਡੇ ਲੈ ਕੇ ਜਾਣੀਆਂ ਨੇ। ਮੈਂ ਕਿਹਾ ਕੀ ਰੇਟ ਹੈ? ਉਹ ਕਹਿੰਦਾ ਵੀ ਸੱਤਰ ਤੱਕ, ਸੱਤਰ ਲਾ ਗਿਆ, ਪਝੱਤਰ ਤੱਕ ਹੋ ਜੂ। ਮੈਂ ਕਿਹਾ ਆਨਲਾਈਨ ਪਾ ਦੇ। ਉਹਨੇ ਆਨਲਾਈਨ ਪਾਤਾ, ਉਹਨੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਮੰਗਿਆ ਜੀ। ਤੇ ਮੈਂ ਤੁਹਾਨੂੰ ਹੱਦ ਵਾਲੀ ਗੱਲ ਦੱਸਦਾ, ਰਾਜਸਥਾਨ ਤੋਂ ਗਾਹਕ, ਸਿੱਕਰੀਆਂ ਤੋਂ ਉਹਦੇ ਕੋਲ ਗਾਹਕ ਆਇਆ, ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦੀ ਉਹ ਦੋ ਝੋਟੀਆਂ ਲੈ ਗਿਆ।
ਉਹ ਹੋਇਆ ਕਿਵੇਂ ਆ? ਜੇ ਵਪਾਰੀ ਹੈ ਤਾਂ ਵਪਾਰੀ ਆਪ ਕਮਾ ਕੇ ਵੇਚਦਾ, ਪਰ ਜੇ ਤੁਸੀਂ ਸਿੱਧਾ ਗਾਹਕ ਨਾਲ ਜੁੜੋਗੇ ਤਾਂ ਤੁਸੀਂ ਸਿੱਧਾ ਆਪ ਵੇਚ ਸਕਦੇ ਹੋ। ਸੋ ਤੁਹਾਨੂੰ ਆਨਲਾਈਨ ਹੋਣਾ ਪੈਣਾ। ਆਨਲਾਈਨ ਲਈ ਇੰਸਟਾਗ੍ਰਾਮ ਤੇ ਆਪਦਾ ਆਪਦੇ ਫਾਰਮ ਦਾ ਖਾਤਾ ਬਣਾ ਲਓ, ਫੇਸਬੁੱਕ ਤੇ ਬਣਾ ਲਓ। ਅੱਜ ਦੁਨੀਆ, ਚਾਹੇ ਸਾਡੇ ਬਜ਼ੁਰਗ ਨੇ, ਚਾਹੇ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਕੋਈ ਵੀ ਆ, ਉਹ ਸਾਰਾ ਦਿਨ ਆਪਾਂ ਆ ਹੁਣ ਵੀ ਮੈਂ ਸਾਹਮਣੇ ਬੈਠੇ ਦੇਖ ਰਿਹਾ ਕੁਝ ਕਿਸਾਨ ਹਲੇ ਵੀ ਆਪਦਾ ਫੇਸਬੁੱਕ ਤੇ ਬੈਠੇ ਦੇਖ ਰਹੇ ਨੇ। ਆ ਲੀਡਰਾਂ ਨੂੰ ਦੇਖਣ ਨਾਲੋਂ ਆਪਾਂ ਜੇ ਉਹਦੇ ਤੇ ਪ੍ਰੋਡਕਟ ਦੇਖ ਲਾਂਗੇ ਤੇ ਆਪਦੇ ਪਾਲਾਂਗੇ ਤਾਂ ਜ਼ਿਆਦਾ ਉਹ ਆਪਾਂ ਨੂੰ ਰੁਜ਼ਗਾਰ ਤੇ ਪੈਸੇ ਦੇਣਗੀਆਂ। ਫੋਟੋਆਂ ਕੋਈ ਪੈਸੇ ਨਹੀਂ ਦਿੰਦੀਆਂ। ਸੋ ਵੀਰ ਬਣ ਕੇ ਜੋ ਨੌਜਵਾਨ ਮੁੰਡੇ ਨੇ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਆਪਣੀਆਂ ਫਸਲਾਂ ਦੀ ਐਡਵਰਟਾਈਜ਼ ਕਰੋ। ਕੁਝ ਵੀ ਵੇਚਣਾ ਉਹਦੀ ਆਨਲਾਈਨ ਆਨਲਾਈਨ ਤੇ ਜ਼ਰੂਰ ਪਾਓ ਜੀ। ਤੁਸੀਂ ਮਿਰਚਾਂ ਦਾ ਅਚਾਰ, ਜਿਹੜੀਆਂ ਆਪਣੇ ਘਰਾਂ 'ਚ ਮਹਾਰਤ ਆ, ਤੁਸੀਂ ਹੋਰ ਕਰਿਓ, ਹਰ ਘਰ 'ਚ ਮੰਜਾ ਆਪਣੇ ਬੁਣਿਆ ਹੋਇਆ। ਐਮਾਜ਼ੋਨ ਤੇ ਪਾ ਕੇ ਦੇਖਿਓ ਵੀ ਮੰਜਾ ਮੰਜੇ ਦਾ ਕੀ ਰੇਟ ਆ। ਕੱਲਾ ਤੁਸੀਂ ਮੰਜਾ ਲਿਖ ਕੇ ਦੇਖਿਓ, ਤੁਹਾਨੂੰ ਰੇਟ ਪਤਾ ਲੱਗੂ। ਮੈਂ ਤੁਹਾਨੂੰ ਤੁਹਾਨੂੰ ਸ਼ਾਇਦ ਮੇਰੀ ਗੱਲ ਝੂਠ ਲੱਗੇ, ਘੱਟੋ ਘੱਟ ਨੌ ਹਜ਼ਾਰ ਰੁਪਏ ਦਾ ਮੰਜਾ ਜੀ ਬੁਣਿਆ ਹੋਇਆ, ਤੇ ਅਸੀਂ ਤਾਂ ਵੇਚਦੇ ਨਹੀਂ ਪਿੰਡ 'ਚ। ਸਾਡੇ ਘਰ ਘਰ ਸਾਡੀਆਂ ਮਾਵਾਂ ਭੈਣਾਂ ਨੂੰ ਬੁਣਨੇ ਆਉਂਦੇ ਨੇ ਮੰਜੇ, ਪਰ ਅਸੀਂ ਵੇਚ ਨਹੀਂ ਰਹੇ, ਉਹਦੀ ਮਾਰਕੀਟਿੰਗ ਨਹੀਂ ਕਰ ਰਹੇ। ਆ ਇੱਥੇ ਆ ਰਾਜਪੁਰ ਕੋਲੇ ਇੱਥੇ ਇੱਕ ਕੁਰਸੀਆਂ ਬਣਾਉਂਦਾ, ਉਹਨੂੰ ਬੁਣਨਾ ਆਉਂਦੇ ਨੇ, ਆ ਬਾਂਸ ਦੀਆਂ ਜਿਹੜੀਆਂ ਬਣਾਉਂਦੇ ਨੇ, ਉਹਦਾ ਤੁਸੀਂ ਜਾ ਕੇ ਰੇਟ ਪਤਾ ਕਰ ਲਿਓ। ਆਪਾਂ ਉਹਨਾਂ ਕੋਲ ਖੜਦੇ ਹਾਂ ਤੇ ਉਹਨਾਂ ਤੋਂ ਲੈ ਲੈਂਦੇ ਹਾਂ, ਪਰ ਸਾਨੂੰ ਸਾਡੀ ਫਸਲ, ਤੁਸੀਂ ਦੇਖੋ ਮੈਂ ਖੁਦ ਵੇਚਦਾ ਜੀ ਐਮਾਜ਼ੋਨ ਤੇ। ਤੁਸੀਂ Abjinder and daughters company search ਕਰਿਓ, ਸਾਡੇ ਪ੍ਰੋਡਕਟ ਵੀ ਸ਼ੋਅ ਹੋਣਗੇ। ਤੁਸੀਂ ਸਰੋਂ ਸਰੋਂ ਘੱਟੋ ਘੱਟ ਤਿੰਨ ਸੌ ਰੁਪਏ ਨੂੰ ਕਿਲੋ ਜੀ। ਬਾਜਰਾ ਆਪਾਂ ਨੂੰ ਮਾਰਕੀਟ 'ਚ ਤੀਹ ਰੁਪਏ ਵੇਚਦਾ। ਜੇ ਪੰਛੀਆਂ ਦੀ, ਜਿਹੜੇ ਪੰਛੀ ਨੇ ਜਿਵੇਂ ਤੋਤੇ ਹੋ ਗਏ, ਜਿਹੜੇ ਲੋਕਾਂ ਨੇ ਇੱਕ ਕਾਕਟੇਲ ਨਾਂ ਦਾ ਆਉਂਦਾ, ਖਾਸੀ ਚਿੜੀਆਂ ਹੋ ਗਈਆਂ ਛੋਟੀਆਂ, ਉਹ ਬਾਜਰਾ ਲੋਕ ਜਿਹੜੇ ਫਲੈਟਾਂ 'ਚ ਰਹਿੰਦੇ ਨੇ ਬੰਬੇ, ਜਿਨ੍ਹਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹ ਆਨਲਾਈਨ ਮੰਗਾਉਂਦੇ ਨੇ। ਆਪਾਂ ਨੂੰ ਬਾਜਰਾ ਆਮ ਤੀਹ ਤੋਂ ਚਾਲੀ ਰੁਪਏ ਮਿਲ ਜਾਂਦਾ ਜੀ, ਉਨੱਤੀ ਰੁਪਏ ਮਿਲ ਜਾਂਦਾ, ਅਠਾਈ ਰੁਪਏ ਮਿਲ ਜਾਂਦਾ, ਪਰ ਆਨਲਾਈਨ ਤੁਸੀਂ ਦੋ ਸੌ ਤੋਂ ਢਾਈ ਸੌ ਰੁਪਏ ਵੇਚ ਸਕਦੇ ਹੋ। ਪਰ ਉਹਦੇ ਲਈ ਤੁਹਾਨੂੰ ਆਨਲਾਈਨ ਆਉਣਾ ਪੈਣਾ ਜੀ। ਉਹ ਪੰਛੀ ਇੰਨਾ ਖਾਂਦੇ ਨੇ ਬਾਜਰਾ, ਆਪਾਂ ਨਾ ਸਿਰਫ ਇਕੱਲਾ ਬੀਜਣ ਦੇ ਕੰਮ ਲੈਂਦੇ ਆ, ਹੋਰ ਕੋਈ ਨਹੀਂ ਲੈਂਦੇ। ਇਹਨਾਂ ਨੂੰ ਬਾਜਰੇ ਨੂੰ ਪੰਛੀ ਲੋਕਾਂ ਦਾ ਵਪਾਰ ਆ, ਪਰ ਉਹ ਕਮਾਈ ਕੌਣ ਕਰ ਰਿਹਾ? ਉਹ ਕੰਪਨੀਆਂ ਕਰ ਰਹੀਆਂ ਨੇ। ਇੱਕ ਆਰਡਨ ਗ੍ਰੇਂਜ ਨਾਮ ਦੀ ਕੰਪਨੀ ਆ, ਬੈਲਜੀਅਮ ਦੀ ਆ, ਸ਼ਾਇਦ ਯੂਰਪ ਦੀ ਕੰਪਨੀ ਆ, ਉਹ ਆਪਣੇ ਵਾਲਾ ਬਾਜਰਾ ਉਰੇ ਚੈੱਕ ਕਰ ਲਿਓ, ਆਰਡਨ ਗ੍ਰੇਂਜ ਨੈਟ ਤੇ ਚੈੱਕ ਕਰਿਓ। ਉਹ ਆਰਡਨ ਗ੍ਰੇਂਜ ਨਾਮ ਦਾ ਤੋਤਿਆਂ ਦਾ ਖਾਣਾ ਜਿਹਦੇ ਤੇ ਕੱਲਾ ਸਿਰਫ ਬਾਜਰਾ ਤਿੰਨ ਸੌ ਤੇਤੀ ਰੁਪਏ ਦਾ ਤਿੰਨ ਸੌ ਗ੍ਰਾਮ ਵੇਚ ਰਿਹਾ, ਜਿਹੜਾ ਸਾਡੇ ਇੱਥੇ ਉਨੱਤੀ ਰੁਪਏ ਨੂੰ।
ਤਾਂ ਸਾਨੂੰ ਵੀ ਆਪਦੇ ਬ੍ਰਾਂਡ ਬਣਾ ਕੇ ਸਾਨੂੰ ਦੁਕਾਨਾਂ ਤੇ ਜਾਣਾ ਪੈਣਾ। ਜਿਵੇਂ ਪੈਟ ਸ਼ਾਪਾਂ ਹੁੰਦੀਆਂ ਨੇ, ਉੱਥੇ ਪੈਟ ਸ਼ਾਪ ਉਹ ਹੁੰਦੀ ਹੈ ਜਿੱਥੇ ਕੁੱਤਿਆਂ ਦਾ, ਬਿੱਲੀਆਂ ਦਾ ਜਾਂ ਪੰਛੀਆਂ ਦਾ ਸਮਾਨ ਮਿਲਦਾ। ਤੁਸੀਂ ਜੇ ਆਪਦੀ ਐਡਵਰਟਾਈਜ਼ਿੰਗ ਕਰ ਲਓਗੇ, ਮਾਰਕੀਟਿੰਗ ਤੁਹਾਨੂੰ ਕਰਨੀ ਪੈਣੀ ਹੈ, ਦੁਕਾਨ ਦੁਕਾਨ ਤੇ ਜਾਣਾ ਪੈਣਾ। ਆਨਲਾਈਨ ਵੀਰ ਬਣ ਕੇ ਸਾਰੇ ਸ਼ੁਰੂ ਕਰਿਓ, ਤੁਹਾਡੀਆਂ ਕਮਾਈਆਂ 'ਚ ਗੁਰੂ ਮਹਾਰਾਜ ਬਰਕਤਾਂ ਕਰਨਗੇ। ਮੈਂ ਇੱਕ ਵਾਰੀ ਫੇਰ ਦੱਸਦਾ, ਜੇ ਕਿਸੇ ਭਰਾ ਨੂੰ ਸਮਝ ਨਾ ਆਇਆ ਹੋਵੇ, ਅਬਜਿੰਦਰ ਸਿੰਘ ਸੰਘਾ ਫੋਲੋ ਕਰ ਲਿਓ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਜੀ। ਜੇ ਚੰਗਾ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਦਿਓ, ਸਾਡੀ ਸਾਰੀ ਟੀਮ ਦਾ ਹੌਸਲਾ ਅਫਜ਼ਾਈ ਵਧੂਗੀ ਜੀ। ਸਵਾਦ ਜਿਹਾ ਨਹੀਂ ਆਇਆ ਹੂੰ ਤਾੜੀਆਂ ਦਾ, ਇੱਕ ਵਾਰੀ ਫੇਰ ਤਾੜੀਆਂ। ਇੱਕ ਨਾਰਾ ਲਾਵਾਂਗੇ ਜੀ, ਬੋਲੇ ਸੋ ਨਿਹਾਲ। ਇੱਕ ਸਾਡੀ ਕਿਸਾਨੀ ਦਾ ਨਾਰਾ ਉੱਚੀ ਦੇਣੇ, ਜੈ ਜਵਾਨ ਜੈ ਜਵਾਨ। ਬਹੁਤ ਧੰਨਵਾਦ ਜੀ, thank you. ਬਹੁਤ।